ਕੱਲ ਪੰਜਾਬ ਦੀ ਵਿਜੀਲੈਂਸ ਦੇ ਵੱਲੋਂ bikram singh majithia, ਅਕਾਲੀ ਆਗੂ, ਬਾਦਲ ਪਰਿਵਾਰ ਦਾ ਰਿਸ਼ਤੇਦਾਰ, ਸੁਖਬੀਰ ਸਿੰਘ ਬਾਦਲ ਦਾ ਸਾਲਾ, ਜਿਸ ਤਰ੍ਹਾਂ ਉਹਦੇ ਘਰ 'ਚ ਪੁਲਿਸ ਨੇ ਦਾਖਲ ਹੋ ਕੇ ਉਹਨੂੰ ਗ੍ਰਿਫਤਾਰ ਕੀਤਾ। ਮੈਂ ਕਹਿਣਾ ਚਾਹੁੰਦਾ, ਕੱਲ ਬੜੀਆਂ ਜਿਹੜੀਆਂ ਸੀਗੀਆਂ ਉਹਨਾਂ ਦੇ ਸਿਪਾਹ ਸਲਾਰਾਂ ਵੱਲੋਂ, ਉਹਨਾਂ ਦੇ ਸਾਥੀਆਂ ਦੇ ਵੱਲੋਂ, ਅਖਬਾਰਾਂ ਜਾਂ ਉਹਦੀ ਵਾਈਫ ਦੇ ਵੱਲੋਂ ਜਿਹੜੀਆਂ ਸਟੇਟਮੈਂਟਾਂ ਦਿੱਤੀਆਂ ਗਈਆਂ ਕਿ ਸਰਕਾਰ ਨੇ ਧੱਕਾ ਕੀਤਾ, ਸਰਕਾਰ ਨੇ ਧੱਕਾ ਕੀਤਾ। ਮੈਂ ਇੱਕ ਬੇਨਤੀ ਕਰਦਾ, ਜਦੋਂ ਬਾਦਲਾਂ ਦੀ ਸਰਕਾਰ ਸੀ, ਮਜੀਠੀਏ ਹੁਣੀ ਮੰਤਰੀ ਸੀ, ਉਦੋਂ ਇਹ ਧੱਕਾ ਕਰਦੇ ਰਹੇ ਸੀ, ਉਦੋਂ ਵੀ ਵਿਰੋਧ ਕੀਤਾ, ਤੇ ਅੱਜ ਜੇ ਭਗਵੰਤ ਮਾਨ ਦੀ ਸਰਕਾਰ ਨੇ ਉਹਨਾਂ ਦੇ ਕਹੇ ਅਨੁਸਾਰ ਧੱਕਾ ਕੀਤਾ, ਇਸ ਤਰ੍ਹਾਂ ਘਰ 'ਚ ਜ਼ਬਰਦਸਤੀ ਵੜ ਕੇ ਤੇ ਉਹ ਗ੍ਰਿਫਤਾਰ ਕੀਤਾ, ਅਸੀਂ ਹਰੇਕ ਧੱਕੇਸ਼ਾਹੀ ਦੀ ਨਿਖੇਧੀ ਕਰਦੇ ਹਾਂ। ਧੱਕਾ ਕੋਈ ਸਰਕਾਰ ਕਰੇ, ਸਰਕਾਰੀ ਜ਼ਬਰ ਜ਼ੁਲਮ ਦੇ ਖਿਲਾਫ ਹਾਂ, ਪਰ ਇਹ ਉਹਨਾਂ ਨੂੰ ਆਪਣੇ ਹੱਥਾਂ ਦੀਆਂ ਦਿੱਤੀਆਂ ਗੰਢਾਂ ਅੱਜ ਦੰਦਾਂ ਨਾਲ ਖੋਲ੍ਹਣੀਆਂ ਪੈ ਰਹੀਆਂ। ਮੈਂ ਕਹਿਣਾ ਚਾਹੁੰਦਾ bikram singh majithia ਜਾਂ ਅਕਾਲੀਆਂ ਨੂੰ, ਜਿਨ੍ਹਾਂ ਨੇ ਆਪਣੇ ਰਾਜ ਵਿੱਚ ਜੋ ਕੁਝ ਕੀਤਾ ਅੱਜ ਭੁੱਲ ਗਏ। ਮੈਨੂੰ ਬੜਾ ਤਰਸ ਆਇਆ, bikram singh majithia ਦੀ ਧਰਮ ਪਤਨੀ ਨੇ ਕਿਹਾ ਵੀ ਮੇਰੇ ਮਾਤਾ ਅੱਸੀ ਸਾਲ ਦੇ ਬਜ਼ੁਰਗ ਉੱਥੇ ਪੁਲਿਸ ਵੜ ਗਈ, ਸਾਡੇ ਬੱਚੇ ਸੀ ਉੱਥੇ। ਪਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਬੀਬੀ ਜੀ, ਤੁਹਾਡੇ ਪਤੀ ਦੇਵ, ਤੁਹਾਡੀ ਸਰਕਾਰ, ਤੁਹਾਡੇ ਰਿਸ਼ਤੇਦਾਰ ਜਦੋਂ ਉਹਨਾਂ ਨੇ ਵੀ ਆਹੀ ਕੁਝ ਕੀਤਾ।